32% ਦੇ ਵਿੱਚੋਂ ਰਵਿਦਾਸੀਆ ਭਾਈਚਾਰੇ ਦੀ 10.5% ਆਬਾਦੀ ਹੈ। ਮੈਂ ਨਿਖੇੜ ਕੇ ਗੱਲ ਕਰ ਦਵਾਂ। 14.5% ਆਬਾਦੀ ਵਾਲਿਆਂ ਦੇ 7 ਐਮਐਲਏ, 34 ਰਿਜ਼ਰਵ ਆ ਟੋਟਲ। 10.5% ਆਬਾਦੀ ਜਿਨ੍ਹਾਂ ਦੀ, ਉਹਨਾਂ ਦੇ 27 ਐਮਐਲਏ। ਜਿਨ੍ਹਾਂ ਦੀ ਆਬਾਦੀ 14.5%, ਉਹਨਾਂ ਦਾ ਮੰਤਰੀ ਇੱਕ। ਜਿਨ੍ਹਾਂ ਦੀ ਆਬਾਦੀ 10.5%, ਉਹਨਾਂ ਦੇ ਮੰਤਰੀ ਪੰਜ। ਮੈਮੋਰੈਂਡਮ ਦੇਣ ਵਾਸਤੇ ਗਏ ਸ਼੍ਰੋਮਣੀ ਕਮੇਟੀ ਦੇ ਕਿ ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅਸੀਂ ਇੱਥੇ ਨਗਰ ਕੀਰਤਨ ਲੈ ਕੇ ਆਏ ਹਾਂ, ਤੇ ਜਿਹੜਾ ਉੱਥੇ ਮੈਨੇਜਰ ਸੀ ਬੈਠਾ 89 'ਚ, ਉਹ ਕਹਿੰਦਾ, "ਕਿਹੜਾ ਬਾਬਾ ਜੀਵਨ ਸਿੰਘ?" ਮਾਝਾ ਦੇ ਵਿੱਚ ਜਿੱਥੇ ਬਹੁਤਾਤ ਬੈਲਟ ਆ, ਆਮ ਆਦਮੀ ਪਾਰਟੀ ਉੱਥੇ 23 ਦੇ ਵਿੱਚੋਂ 16 ਜਿੱਤੀਆਂ। ਮਾਲਵਾ ਦੇ ਵਿੱਚ 69 ਦੇ ਵਿੱਚੋਂ 64 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ। ਜਿਤਾਉਣ ਵਾਲੇ ਕੌਣ? ਬਹੁਤਾਤ ਮਜ਼੍ਹਬੀ ਵਾਲਮੀਕੀ ਭਾਈਚਾਰਾ। ਬਿਲਕੁਲ ਜੀ, ਡੈਫੀਨੇਟ ਤੇ ਸਾਡੀ ਤਿਆਰੀ ਚੱਲ ਰਹੀ ਹੈ, 117 ਵਿਧਾਨ ਸਭਾ ਹਲਕਾਂ ਤੇ ਅਸੀਂ ਇਲੈਕਸ਼ਨ ਲੜਾਂਗੇ ਜੀ। ਮੈਂ ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ, ਪ੍ਰਧਾਨ ਅਧਿਕਾਰ ਸੰਘਰਸ਼ ਪਾਰਟੀ, ਸਾਰੇ ਹੀ ਮੀਡੀਆ ਭਰਾਵਾਂ ਨੂੰ ਔਰ ਮੇਰੇ ਨਾਲ ਜਿੰਨੀਆਂ ਵੀ ਸਮਾਜਿਕ, ਧਾਰਮਿਕ, ਸਤਿਕਾਰਯੋਗ ਬਾਬਾ ਜੀ ਔਰ ਜਿੰਨੀਆਂ ਹੋਰ ਜਥੇਬੰਦੀਆਂ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਸਮੇਂ ਤੋਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੀ 5 ਸਤੰਬਰ ਦੀ ਅਸੀਂ ਛੁੱਟੀ ਦੀ ਮੰਗ ਕਰਦੇ ਆ ਰਹੇ ਹਾਂ। ਜਿੰਨੀਆਂ ਵੀ ਸਰਕਾਰਾਂ ਲੰਘੀਆਂ, ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ 5 ਸਤੰਬਰ ਨੂੰ ਸਰਕਾਰ ਨੂੰ ਬੇਨਤੀ ਕਰਾਂਗੇ ਸਾਰੇ ਜਥੇਬੰਦੀਆਂ ਦੇ ਇੱਕ ਪਲੇਟਫਾਰਮ ਤੋਂ ਕਿ 5 ਸਤੰਬਰ ਨੂੰ ਜਿਹੜੀ ਆ ਉਹ ਗਜ਼ਟਿਡ ਛੁੱਟੀ ਜਿਹੜੀ ਆ ਉਹ ਡਿਕਲੇਅਰ ਕੀਤੀ ਜਾਵੇ, ਤਾਂ ਕਿ ਸਾਨੂੰ, ਜਿਵੇਂ ਬਾਬਾ ਜੀ ਨੇ ਦੱਸਿਆ ਹੈ ਕਿ ਹਰ ਵਾਰੀ ਇਹ ਪ੍ਰੈਸ ਕਾਨਫਰੰਸਾਂ ਕਰਕੇ, ਪ੍ਰੋਗਰਾਮ ਕਰਕੇ ਇਹ ਸਰਕਾਰ ਕੋਲ ਜਿਹੜੀ ਆ ਉਹ ਮੰਗ ਨਾ ਕਰਨੀ ਪਵੇ। ਦੂਸਰਾ, ਜਿਹੜਾ ਉੱਥੇ ਵਿਰਾਸਤ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ 5 ਕਿੱਲਿਆਂ ਦੇ ਵਿੱਚ ਯਾਦਗਾਰ ਬਣਾਈ ਜਾ ਰਹੀ ਆ, ਉਹਦੇ ਵਿੱਚ ਅਸੀਂ ਮੰਗ ਕਰਾਂਗੇ ਕਿ ਜਿਵੇਂ ਇਤਿਹਾਸ ਦੇ ਵਿੱਚ ਪਹਿਲਾਂ ਵੱਖ-ਵੱਖ ਕੰਟਰੋਵਰਸੀਜ਼ ਆ ਜਾਂਦੀਆਂ ਨੇ, ਉਸ ਕੰਟਰੋਵਰਸੀਜ਼ ਨੂੰ ਖਤਮ ਕਰਨ ਵਾਸਤੇ ਵਿਦਵਾਨਾਂ ਦੀ ਜਿਹੜੀ ਹੈ ਇੱਕ ਟੀਮ ਉਹ ਬਣਾ ਦਿੱਤੀ ਜਾਵੇ, ਤਾਂ ਕਿ ਜੋ ਉਹ ਕਨਕਲੂਜਨ ਇਸ ਸਮਾਜ ਦੇ ਲੋਕ ਕੱਢਣ, ਉਹ ਇਤਿਹਾਸ ਜਿਹੜਾ ਆ ਉੱਥੋਂ ਡਿਸਪਲੇ ਕੀਤਾ ਜਾਵੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਆ ਉਹ ਕੰਟਰੋਵਰਸੀ ਕ੍ਰੀਏਟ ਨਾ ਹੋਵੇ ਜੀ।
ਬਾਬਾ ਜੀ ਦੀ ਕੁਰਬਾਨੀ ਨੂੰ ਵੇਖਦਿਆਂ ਦਸ਼ਮ ਪਿਤਾ ਨੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਵਾਜਿਆ ਸੀ, ਪਰ ਲੱਗਦਾ ਸਰਕਾਰਾਂ ਉਹਨਾਂ ਦੀ ਐਡੀ ਵੱਡੀ ਕੁਰਬਾਨੀ ਦੀ ਅਣਦੇਖੀ ਕਰ ਰਹੀਆਂ।
ਦੇਖੋ, ਸਰਕਾਰਾਂ ਪਲੱਸ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਾਬਜ ਲੋਕ, ਚਾਹੇ ਸ਼੍ਰੋਮਣੀ ਕਮੇਟੀ ਆ, ਸਾਨੂੰ ਪਤਾ ਅਸੀਂ 89 ਦੇ ਵਿੱਚ ਜਦੋਂ ਸ਼ੁਰੂ ਕੀਤਾ ਸੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ, ਤਾਂ ਉਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਇਹਨੂੰ ਅਣਜਾਣਿਆ ਤੌਰ ਤੇ ਗਿਣਿਆ ਗਿਆ ਸੀ। ਅਸੀਂ ਉੱਥੇ ਮੈਮੋਰੈਂਡਮ ਦੇਣ ਵਾਸਤੇ ਗਏ ਸ਼੍ਰੋਮਣੀ ਕਮੇਟੀ ਦੇ ਕਿ ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅਸੀਂ ਇੱਥੇ ਨਗਰ ਕੀਰਤਨ ਲੈ ਕੇ ਆਏ ਹਾਂ, ਤੇ ਜਿਹੜਾ ਉੱਥੇ ਮੈਨੇਜਰ ਸੀ ਬੈਠਾ 89 'ਚ, ਉਹ ਕਹਿੰਦਾ ਕਿਹੜਾ ਬਾਬਾ ਜੀਵਨ ਸਿੰਘ? ਸੋ ਹਰ ਤਰੀਕੇ ਨਾਲ, ਚਾਹੇ ਉਹ ਧਾਰਮਿਕ ਲੋਕ ਨੇ, ਚਾਹੇ ਰਾਜਨੀਤਿਕ ਲੋਕ ਨੇ, ਉਹਨਾਂ ਇਸ ਸਿਸਟਮ ਨੂੰ, ਬਾਬਾ ਸਾਹਿਬ ਦੇ, ਬਾਬਾ ਜੀ ਦੇ ਨਾਂ ਨੂੰ ਇਗਨੋਰ ਕੀਤਾ। ਜਦੋਂ ਉਹਨਾਂ ਦੇ ਵਾਰਸ ਤਕੜੇ ਹੋਏ, ਜਦੋਂ ਉਹਨਾਂ ਦੇ ਵਾਰਸਾਂ ਨੇ ਜ਼ੋਰ ਪਾਉਣਾ ਸ਼ੁਰੂ ਕੀਤਾ, ਉਦੋਂ ਹੁਣ ਸਰਕਾਰਾਂ ਨੂੰ ਵੀ ਉਹਨਾਂ ਦੀ ਵੀ ਨੀਂਦ ਖੁੱਲ੍ਹਣੀ ਸ਼ੁਰੂ ਹੋ ਗਈ ਤੇ ਧਾਰਮਿਕ ਅਦਾਰਿਆਂ ਦੀ ਨੀਂਦ ਵੀ ਖੁੱਲ੍ਹਣੀ ਸ਼ੁਰੂ ਹੋ ਗਈ। ਖੈਰ, ਥੋੜ੍ਹਾ ਥੋੜ੍ਹਾ ਜਿਹੜਾ ਆ।
ਹਰ ਵਜ਼ਾਰਤ 'ਚ ਭਾਈਚਾਰੇ ਦੇ ਲੋਕ ਪਹੁੰਚੇ, ਚਾਹੇ ਐਮਐਲਏ ਬਣ ਕੇ, ਮੰਤਰੀ ਬਣ ਕੇ, ਲੱਗਦਾ ਕਿ ਉਹ ਵੀ ਮੁੱਦਾ ਚੱਕਣ 'ਚ ਕਾਮਯਾਬ ਨਹੀਂ ਹੋ ਪਾਏ ਜਾਂ ਪੂਰੀ ਸੰਜੀਦਗੀ ਨਾਲ ਮੁੱਦਾ ਨਹੀਂ ਚੱਕ ਸਕੇ?
ਦੇਖੋ, ਇੱਕ ਤੇ ਗੱਲ ਆ ਕਿ ਬਾਬਾ ਜੀ ਜਿਵੇਂ ਦੱਸ ਰਹੇ ਸੀ ਕਿ ਇਹਨਾਂ ਦੀ ਆਬਾਦੀ ਦੇ ਲਿਹਾਜ਼ ਨਾਲ ਨੁਮਾਇੰਦਗੀ ਬਹੁਤ ਘੱਟ ਹੁੰਦੀ ਆ ਰਾਜਨੀਤਿਕ ਤੌਰ ਤੇ, ਤੇ ਜਿਹੜੇ ਵੀ ਲੋਕ ਜਾਂਦੇ ਨੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਕਿ ਉਹ ਆਜ਼ਾਦ ਵਿਚਾਰਧਾਰਾ ਦੇ ਨਹੀਂ ਹੁੰਦੇ, ਸੁੰਗੜੇ ਸੁੰਗੜੇ ਰਹਿੰਦੇ ਨੇ ਸਰਕਾਰਾਂ ਦੇ ਵਿੱਚ। ਮੈਂ ਜ਼ਿਕਰ ਕਰ ਦਿਆਂ ਕਿ 14.5% ਆਬਾਦੀ ਆ ਮਜ਼੍ਹਬੀ ਵਾਲਮੀਕੀ ਭਾਈਚਾਰੇ ਦੀ, ਟੋਟਲ 32% ਦੇ ਵਿੱਚੋਂ। ਰਵਿਦਾਸੀਆ ਭਾਈਚਾਰੇ ਦੀ 10.5% ਆਬਾਦੀ ਹੈ। ਮੈਂ ਨਿਖੇੜ ਕੇ ਗੱਲ ਕਰ ਦੇਵਾਂ, 14.5 ਆਬਾਦੀ ਵਾਲਿਆਂ ਦੇ 7 ਐਮਐਲਏ, 34 ਰਿਜ਼ਰਵ ਆ ਟੋਟਲ। 10.5% ਆਬਾਦੀ ਜਿਨ੍ਹਾਂ ਦੀ, ਉਹਨਾਂ ਦੇ 27 ਐਮਐਲਏ। ਜਿਨ੍ਹਾਂ ਦੀ ਆਬਾਦੀ 14.5%, ਉਹਨਾਂ ਦਾ ਮੰਤਰੀ ਇੱਕ। ਜਿਨ੍ਹਾਂ ਦੀ ਆਬਾਦੀ 10.5%, ਉਹਨਾਂ ਦੇ ਮੰਤਰੀ ਪੰਜ। ਅਗਲੀ ਗੱਲ, ਜਿਨ੍ਹਾਂ ਦੀ ਆਬਾਦੀ 14.5%, ਬਟਾਲਾ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ, ਅਬੋਹਰ, ਫਾਜ਼ਿਲਕਾ, ਅੱਗੇ ਆ ਜਾਓ ਗੰਗਾਨਗਰ, ਜਲੌਰ, ਦਿੱਲੀ ਤੱਕ ਮਜ਼੍ਹਬੀ ਵਾਲਮੀਕੀ ਬਹੁਤਾਤ ਬੈਲਟ ਆ। ਔਰ ਆਮ ਆਦਮੀ ਪਾਰਟੀ ਮਾਝਾ ਦੇ ਵਿੱਚ ਜਿੱਥੇ ਬਹੁਤਾਤ ਬੈਲਟ ਆ ਆਮ ਆਦਮੀ ਪਾਰਟੀ, ਉੱਥੇ 23 ਦੇ ਵਿੱਚੋਂ 16 ਜਿੱਤੀਆਂ। ਮਾਲਵਾ ਦੇ ਵਿੱਚ 69 ਦੇ ਵਿੱਚੋਂ 64 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ। ਜਿਤਾਉਣ ਵਾਲੇ ਕੌਣ? ਬਹੁਤਾਤ ਮਜ਼੍ਹਬੀ ਵਾਲਮੀਕੀ ਭਾਈਚਾਰਾ। ਬਟ ਅਸੀਂ ਕਈ ਵਾਰ ਇਹਨਾਂ ਨੂੰ ਇਹ ਸਾਰੀ ਡਿਟੇਲ ਦੱਸ ਚੁੱਕੇ, ਫੈਕਟਸ ਤੇ ਆ, ਤੁਸੀਂ ਦੇਖ ਲਓ, ਰਿਕਾਰਡ ਦੀ ਗੱਲ ਕਰ ਰਹੇ ਆਪਾਂ, ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਪਰ ਆਉਣ ਵਾਲੇ ਸਮੇਂ 'ਚ ਇਹ ਲੋਕ ਦੇਖਣਗੇ ਅਸੀਂ ਕਿਸ ਨੂੰ ਜਾਣਾ। ਸਿੱਧੀ ਗੱਲ ਆ ਜੀ, ਜੇ ਇਹਨਾਂ ਦੇ ਨਹੀਂ ਇਹਨੂੰ ਇਗਨੋਰ ਕਰਨਗੇ ਬਹੁ ਗਿਣਤੀ ਨੂੰ, ਤੇ ਫਿਰ ਅਸੀਂ ਦੇਖਾਂਗੇ ਅਸੀਂ ਕਿਸ ਨੂੰ ਜਾਣਾ ਜੀ।
ਤੁਹਾਨੂੰ ਕੀ ਲੱਗਦਾ ਹੈ, ਸਰਕਾਰਾਂ ਤੋਂ ਪਹਿਲਾਂ ਜਿਹੜੀ ਆ ਜਿਹੜੀ ਆਪਾਂ ਗੱਲ ਇੱਥੇ ਬੈਠੇ ਅੱਜ ਕਰਨ ਡਏ ਆ, ਇਹਦੇ ਵਿੱਚ ਕੋਈ ਪਹਿਲੇ ਕੋਈ ਸੁਧਾਰ ਸੀਗਾ, ਵਿਗਾੜ ਆਇਆ, ਜਾਂ ਪਹਿਲੇ ਪਹਿਲੇ ਤੋਂ ਇਦਾਂ ਹੀ ਚੱਲਿਆ ਮੁੜ?
ਐਜ it is ਇਦਾਂ ਹੀ ਚੱਲ ਰਿਹਾ ਜੀ।
ਹਰ ਇੱਕ ਸਰਕਾਰਾਂ ਦਾ ਇਹੋ
ਬਿਲਕੁਲ ਜੀ, ਬਿਲਕੁਲ। ਇਹ ਹੈ ਕਿ ਜਾਗਰਤੀ ਜ਼ਰੂਰ ਸਮਾਜ ਨੂੰ ਆਉਣੀ ਸ਼ੁਰੂ ਹੋਈ, ਉਹ ਚੇਤਨ ਹੋਏ। ਜੇ ਚੇਤਨ ਹੋਏ ਤੇ ਤੁਹਾਡੇ ਸਾਹਮਣੇ ਬੈਠੇ ਜੀ ਪ੍ਰੈਸ ਕਾਨਫਰੰਸ 'ਚ। ਜੇ ਜਾਗਰਤੀ ਆਈ ਆ, ਠੀਕ ਨਹੀਂ, ਸਾਡੇ ਸੰਤ ਸਮਾਜ ਵੀ ਪਿਛਲੇ 4-5 ਸਾਲਾਂ ਚੋਂ ਕਾਫੀ ਮਤਲਬ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਆ, ਧਾਰਮਿਕ ਪੋਲੀਟੀਕਲ ਜਥੇਬੰਦੀਆਂ, ਅਸੀਂ ਇੱਕ ਪਲੇਟਫਾਰਮ ਤੇ ਸਾਰੇ ਅੱਜ ਆਏ ਆ। ਤੇ ਜੇ ਸਰਕਾਰਾਂ ਜਾਂ ਜਿਹੜੇ ਧਾਰਮਿਕ ਅਦਾਰੇ ਆ, ਸ਼੍ਰੋਮਣੀ ਕਮੇਟੀ ਵਗੈਰਾ, ਉਹ ਨਹੀਂ ਇਹਨੂੰ ਵੇਟੇਜ ਦੇ ਰਹੇ, ਤਾਂ ਸਾਨੂੰ ਕਰਨਾ ਪੈ ਰਿਹਾ ਜੀ।
ਤੁਹਾਡੀ ਜਿਹੜੀ ਅਧਿਕਾਰ ਸੰਘਰਸ਼ ਕਮੇਟੀ ਆ 27 ਦੇ ਵਿੱਚ ਪਾਰਟੀ ਜਿਹੜੀ ਆ ਉਹ ਚੋਣਾਂ ਦੇ ਵਿੱਚ ਉਤਰੂਗੀ?
ਅਧਿਕਾਰ ਸੰਘਰਸ਼ ਪਾਰਟੀ ਜੀ।
ਕਿਉਂਕਿ ਸਾਰੇ ਹਲਕਿਆਂ ਦੇ ਵਿੱਚ
ਬਿਲਕੁਲ ਜੀ, ਡੈਫੀਨੇਟ ਜੀ। ਅਸੀਂ ਸਾਡੀ ਤਿਆਰੀ ਚੱਲ ਰਹੀ ਹੈ, 117 ਵਿਧਾਨ ਸਭਾ ਹਲਕਿਆਂ ਤੇ ਅਸੀਂ ਇਲੈਕਸ਼ਨ ਲੜਾਂਗੇ ਜੀ।